ਨਸ਼ਿਆਂ ਦੀ ਜਿਹੜੀ ਕਰੋਪੀ ਆ, ਇਹ ਵੈਸੇ ਤੇ ਸਾਰੀ ਦੁਨੀਆ ਦੇ ਵਿੱਚ ਹੀ ਨਸ਼ੇ ਵਿਕ ਰਹੇ ਆ, ਦੁਨੀਆ ਦੇ ਬਹੁਤ ਸਾਰੇ ਮੁਲਕ ਨਸ਼ਿਆਂ ਨਾਲ ਪੀੜਿਤ ਨੇ, ਪਰ ਆਪਣੇ ਇੱਥੇ ਦਸਾਂ ਪੰਦਰਾਂ ਸਾਲਾਂ ਤੋਂ ਇਹ ਕਰੋਪੀ ਜਿਹੜੀ ਆ ਪੰਜਾਬ ਨੂੰ ਚੰਬੜੀ ਹੋਈ ਆ। ਮੈਂ ਜਿਵੇਂ ਦੱਸਿਆ ਕਿ ਬਾਕੀ ਥਾਂ ਤੇ ਵੀ ਨਸ਼ੇ ਹੈ, ਬਾਕੀ ਮੁਲਕਾਂ 'ਚ ਵੀ ਹੈ, ਬਾਕੀ ਸਟੇਟਾਂ 'ਚ ਵੀ ਹੈ, ਪਰ ਪੰਜਾਬ ਦੇ ਵਿੱਚ ਇੱਕ ਵੱਡੀ ਪ੍ਰੋਬਲਮ ਜਿਹੜੀ ਆ ਉਹ ਹੈ ਨਸ਼ਾ ਤਸਕਰਾਂ ਦੀ ਤੇ ਸਿਆਸੀ ਲੀਡਰਾਂ ਦੀ ਤੇ ਪੁਲਿਸ ਦੇ ਕੁਝ ਲੋਕਾਂ ਦੇ ਮਿਲੀ ਭੁਗਤ ਦੀ। ਇਹਨੂੰ ਖਤਮ ਕਰਨ ਵਾਸਤੇ ਸਰਕਾਰਾਂ ਜ਼ਰੂਰ ਕੋਸ਼ਿਸ਼ ਕਰ ਰਹੀਆਂ ਵਾ, ਪਰ ਹਾਲੀ ਵੀ ਮੇਰੇ ਖਿਆਲ ਇਹਦੇ ਜੜ੍ਹ ਤੱਕ ਪਹੁੰਚਣ ਦੀ ਲੋੜ ਆ, ਜੋ ਹਾਲੀ ਵੀ ਨਹੀਂ ਹੋ ਰਿਹਾ। ਔਰ ਪੁਲਿਸ ਦੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਕਾਲੀਆਂ ਭੇਡਾਂ ਵਾ, ਉਹ ਸਮੇਂ-ਸਮੇਂ ਤੇ ਐਕਸਪੋਜ਼ ਹੁੰਦੀਆਂ ਵਾ, ਫੜੇ ਜਾਂਦੇ ਆ, ਲੇਕਿਨ ਹਾਲੀ ਵੀ ਮੇਰੇ ਖਿਆਲ ਬਹੁਤ ਵੱਡੇ ਪੱਧਰ ਤੇ ਇਹਦੇ ਖਿਲਾਫ ਮੁਹਿੰਮ ਚਲਾਉਣ ਦੀ ਲੋੜ ਆ। ਕੋਈ ਮੇਰੇ ਖਿਆਲ ਹੈ ਕੋਈ ਚੈੱਕਸ ਐਂਡ ਬੈਲੈਂਸਸ the system ਜਿਹੜਾ ਵਾ ਲਿਆਉਣਾ ਪਵੇਗਾ। ਇਸ ਪ੍ਰੋਗਰਾਮ ਦੇ ਵਿੱਚ ਜੋ ਨਸ਼ਿਆਂ ਦੇ ਖਿਲਾਫ ਮੁਹਿੰਮ ਆ, ਉਹਦੇ 'ਚ ਕਮੀਆਂ ਕੀ ਆ, ਉਹਦੇ ਬਾਰੇ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ। ਦੋ ਉੱਘੇ ਵਕੀਲਾਂ ਨਾਲ ਗੱਲ ਕੀਤੀ ਜਿਨ੍ਹਾਂ ਨੇ ਐਨ ਡੀ ਪੀ ਸੀ ਦੇ ਜਿਹੜੇ N D P S ਦੇ ਕੇਸਿਸ ਕੀਤੇ ਹਾਈ ਕੋਰਟ ਦੇ ਵਿੱਚ। ਜਦੋਂ ਕੋਈ ਕੇਸ ਕਰਦਾ ਵਾ ਤਾਂ ਉਹਨੂੰ ਸਾਰਾ ਬੈਕਗਰਾਉਂਡ ਕੇਸ ਦਾ ਜਾਣਨਾ ਹੁੰਦਾ, ਪਤਾ ਲੱਗ ਜਾਂਦਾ ਇਹ ਕੇਸ ਕਿੰਨੀ ਕੁ ਸੱਚਾਈ ਹੈ ਤੇ ਕਿੰਨਾ ਕੁ ਇਹਦੇ 'ਚ ਝੂਠ ਆ। ਮੈਂ ਉਹਨਾਂ ਦੇ ਜਿਹੜੇ ਵਿਊਜ਼ ਆ, ਉਹਨਾਂ ਤੁਸੀਂ ਕੁਝ ਵਿਊਜ਼ ਤੁਸੀਂ ਸੁਣ ਲਏ ਆ, ਬਾਕੀ ਜੋ ਅਸੀਂ ਨਹੀਂ ਪੇਸ਼ ਕਰ ਸਕੇ ਕਿਉਂਕਿ ਲੰਬੀ ਗੱਲਬਾਤ ਹੋ ਜਾਂਦੀ ਹੈ, ਜੇ ਸਾਰੀ ਪੇਸ਼ ਕਰੀਏ ਤੇ ਫਿਰ ਤੁਹਾਨੂੰ ਤੁਹਾਡੇ ਚੋਂ ਬਹੁਤ ਸਾਰੇ ਲੋਕੀ ਪ੍ਰੋਗਰਾਮ ਤੋਂ ਟੁੱਟ ਜਾਂਦੇ, ਉਹਨਾਂ ਨੂੰ ਲੱਗਦਾ ਕਿ ਇਹ ਬਹੁਤ ਲੰਬੀ ਗੱਲ ਹੋ ਗਈ ਆ। ਸੋ ਮੈਂ ਸੈਪਰੇਟਲੀ ਇਸ ਪ੍ਰੋਗਰਾਮ ਤੋਂ ਬਾਅਦ ਪਾਊਂਗਾ, ਇੱਕ ਸਿਮਰਨਜੀਤ ਦਾ ਜਿਹੜਾ ਵਿਊ ਅੱਜ ਪਾਊਂਗਾ ਤੇ ਪਰਵਿੰਦਰ ਸੇਖੋਂ ਦਾ ਕੱਲ੍ਹ ਸਵੇਰੇ। ਮੇਰਾ ਆਪਣਾ ਵਿਚਾਰ ਆ ਇਸ ਮਸਲੇ ਤੇ ਗੱਲਬਾਤ ਕਰਦੇ ਹੋਏ ਕਿ ਪੁਲਿਸ ਦੇ ਉੱਪਰ, ਠੀਕ ਹੈ ਪੁਲਿਸ ਦੇ ਬਹੁਤ ਸਾਰੇ ਅਫਸਰ ਚੰਗੇ ਨੇ, ਲੇਕਿਨ ਜਿਹੜੀਆਂ ਕਾਲੀਆਂ ਭੇਡਾਂ ਵਾ ਉਹ ਤਦ ਹੀ ਪਤਾ ਲੱਗੂਗਾ ਜੇ ਪੁਲਿਸ ਦੇ ਉੱਪਰ ਨਿਗਰਾਨੀ ਹੋਵੇ। ਹਾਈ ਕੋਰਟ ਦੇ ਹੁਕਮਾਂ ਤੇ, ਸੁਪਰੀਮ ਕੋਰਟ ਦੇ ਹੁਕਮਾਂ ਤੇ ਬਹੁਤੇ ਪੁਲਿਸ ਸਟੇਸ਼ਨਸ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਪਰ ਹੁਣ ਵੀ ਪਤਾ ਲੱਗ ਰਿਹਾ ਵਾ, ਜਿਹੜੇ ਅੱਜ ਵਕੀਲਾਂ ਨੇ ਵੀ ਦੱਸਿਆ ਵਾ ਵੀ ਕਈ ਵਾਰ ਜਦੋਂ ਪੁਲਿਸ ਦੇ ਉੱਤੇ ਗੱਲ ਆਉਂਦੀ ਹੈ ਤਾਂ ਕੈਮਰੇ ਆਫ ਕਰ ਦਿੰਦੇ, ਕਹਿੰਦੇ ਜੀ ਕੈਮਰਾ ਖਰਾਬ ਹੋ ਗਿਆ। ਇਹਦੇ ਉੱਤੇ ਵੀ ਹੁਣ ਨਵੀਆਂ ਹਦਾਇਤਾਂ ਆਈਆਂ ਵਾ, ਪਰ ਇਹਦਾ ਇਲਾਜ ਇਹੋ ਹੀ ਆ ਵੀ ਬਾਹਰਲੇ ਮੁਲਕਾਂ ਵਾਂਗੂ ਪੁਲਿਸ ਅਫਸਰ, ਸਾਰੇ ਪੁਲਿਸ ਅਫੀਸ਼ੀਅਲਸ ਦੇ ਉੱਤੇ ਬਾਡੀ ਕੈਮਰਾ ਹੋਵੇ, ਜਦੋਂ ਵਰਦੀ ਪਾਉਂਦਾ ਵਾ ਤੇ ਨਾਲ ਉਹ ਕੈਮਰਾ ਵੀ ਉਹਦੇ ਤੇ ਪੈ ਜਾਵੇ, ਜਦੋਂ ਵਰਦੀ ਲਾਹੁੰਦਾ ਵਾ ਉਦੋਂ ਹੀ ਸਿਰਫ ਕੈਮਰਾ ਲੱਥੇ। ਸੋ ਇਹ ਬਾਡੀ ਕੈਮਰਾ ਜਿਹੜਾ ਵਾ ਇਹ ਮੇਰੇ ਖਿਆਲ ਪੰਜਾਬ ਦੇ ਵਿੱਚ ਇਹਦੇ ਤੇ ਪਹਿਲ ਕਰਨ, ਪੰਜਾਬ ਨੂੰ ਪਹਿਲ ਕਰਨ ਦੀ ਲੋੜ ਆ। ਕੇਂਦਰ ਤੋਂ ਮਦਦ ਮੰਗੀ ਜਾਵੇ ਕਿ ਇਹ ਕੈਮਰੇ ਖਰੀਦਣ ਵਾਸਤੇ ਉਹ ਗ੍ਰਾਂਟ ਦੇਣ। ਇਸ ਤੋਂ ਬਿਨਾਂ ਪੁਲਿਸ ਨੂੰ ਤੁਸੀਂ ਜਵਾਬਦੇਹੀ ਬਣਾਉਣਾ ਕਾਫੀ ਮੁਸ਼ਕਲ ਹੋਊਗਾ। ਬਾਕੀ ਬਲਾਕ, ਜ਼ਿਲ੍ਹਾ ਔਰ ਸੂਬਾ ਪੱਧਰ ਤੇ ਮੈਜਿਸਟ੍ਰੇਟਸ ਨੂੰ ਇਨਵੋਲਵ ਕਰਨ ਦੀ ਲੋੜ ਆ ਇਸ ਮੁਹਿੰਮ ਦੇ ਵਿੱਚ। ਪਹਿਲੋਂ ਮੈਜਿਸਟ੍ਰੇਟ ਜਿਹੜਾ ਵਾ ਉਹ ਜ਼ਿਲ੍ਹੇ ਦਾ ਮੁਖੀ ਹੁੰਦਾ ਸੀ, ਹੋਮ ਸੈਕਟਰੀ ਜਿਹੜਾ ਵਾ ਉਹ ਸਟੇਟ ਦੀ ਪੁਲਿਸ ਦਾ ਮੁਖੀ ਹੁੰਦਾ ਸੀ, ਡੀਜੀਪੀ ਜਿਹੜਾ ਉਹਨੂੰ ਰਿਪੋਰਟ ਕਰਦਾ ਸੀ, ਲੇਕਿਨ ਹੌਲੀ ਹੌਲੀ ਇਹ ਸਿਸਟਮ ਬਦਲ ਗਿਆ। ਮੇਰੇ ਖਿਆਲ ਮੈਜਿਸਟ੍ਰੇਟਸ ਨੂੰ, ਮੈਂ ਇਹ ਨਹੀਂ ਕਹਿੰਦਾ ਕਿ ਪੁਲਿਸ ਦੇ ਉੱਤੇ ਇਤਬਾਰ ਨਹੀਂ, ਲੇਕਿਨ ਮੈਜਿਸਟ੍ਰੇਟਸ ਨੂੰ ਨਾਲ ਇਨਵੋਲਵ ਕਰਨ ਦੀ ਲੋੜ ਹੈ, ਇੱਕ ਤਰੀਕੇ ਦੀ ਨਿਗਰਾਨੀ ਹੋਵੇਗੀ। ਇਸ ਤੋਂ ਇਲਾਵਾ ਮੇਰਾ ਇਹ ਵੀ ਮੰਨਣਾ ਵਾ ਕਿ ਓਵਰਸਾਈਟ ਬਾਡੀਜ਼ ਜਿਹੜੀਆਂ ਹਾਈ ਕੋਰਟ ਨੇ ਕਿਹਾ ਵਾ ਕਿ ਪੁਲਿਸ ਦੇ ਪੁਲਿਸ ਨੂੰ ਓਵਰਸਾਈਟ ਬਾਡੀ ਬਣਾਉਣੀ ਚਾਹੀਦੀ ਹੈ। ਹੁਣ ਓਵਰਸਾਈਟ ਬਾਡੀ 'ਚ ਹੈ ਕੌਣ? ਡੀਸੀ, ਐਸਪੀ, ਇੱਕ ਅੱਧਾ ਹੋਰ ਅਧਿਕਾਰੀ, ਉਹ ਤੇ ਅਫਸਰ ਹੀ ਹੋ ਗਏ, ਸਰਕਾਰੀ ਅਫਸਰ ਹੀ ਹੋ ਗਏ। ਉਹਦੇ ਸਿਵਲੀਅਨਸ ਨੂੰ ਵਿੱਚ ਵੜਨ ਦੀ ਲੋੜ ਹੈ। ਓਵਰਸਾਈਟ ਬਾਡੀ ਦੇ ਵਿੱਚ ਇੱਕ ਜਾਂ ਦੋ ਰਿਟਾਇਰਡ ਜੱਜ, ਪੁਰਾਣੇ ਵਕੀਲ, ਪ੍ਰੋਫੈਸਰ, ਉਹ ਲੋਕ ਜਿਨ੍ਹਾਂ ਦੀ ਜਿਨ੍ਹਾਂ ਦੀ ਜਿਹੜੀ ਉਹਨਾਂ ਦੀ ਕਾਬਲੀਅਤ ਹੈ ਉਹ 'ਤੇ ਕੋਈ ਸ਼ੱਕ ਨਹੀਂ, ਉਹਨਾਂ ਦੀ ਇਮਾਨਦਾਰੀ ਤੇ ਕੋਈ ਸ਼ੱਕ ਨਹੀਂ, ਉਹਨਾਂ ਨੂੰ ਓਵਰਸਾਈਟ ਬਾਡੀਜ਼ ਦੇ ਵਿੱਚ ਇਨਵੋਲਵ ਕਰਨ ਦੀ ਲੋੜ ਹੈ। ਮੈਨੂੰ ਯਾਦ ਹੈ, ਬੜੇ ਸਾਲ ਪਹਿਲਾਂ ਮੈਂ ਇੱਕ ਇੰਟਰਨੈਸ਼ਨਲ ਕਾਨਫਰੰਸ ਤੇ ਗਿਆ ਸੀ। ਉੱਥੇ ਮੈਨੂੰ ਲਾਸ ਏਂਜਲਸ ਦਾ ਮੇਅਰ ਮੇਅਰ ਮਿਲਿਆ। ਉਹਨੂੰ ਮੈਂ ਪੁੱਛਿਆ ਵੀ ਤੁਹਾਡੇ ਪੁਲਿਸ ਤੇ ਕੀ ਓਵਰਸਾਈਟ ਹੈ? ਕਹਿੰਦੇ ਜੀ ਉਹ ਇੱਕ ਸਿਵਲੀਅਨਸ ਦੀ ਓਵਰਸਾਈਟ ਬਾਡੀ ਆ ਜਿਹਦੇ 'ਚ ਸਿਰਫ ਸਿਵਲੀਅਨਸ ਨੇ। ਸੋ ਇੱਥੇ ਵੀ ਸਿਵਲੀਅਨਸ ਨੂੰ ਇਸ ਓਵਰਸਾਈਟ ਬਾਡੀ ਦੇ, ਜੇ ਤੁਸੀਂ ਸਿਵਲੀਅਨਸ ਨੂੰ ਪੂਰਾ ਅਧਿਕਾਰ ਨਹੀਂ ਦੇਣਾ ਤੇ ਐਟਲੀਸਟ ਉਹਨਾਂ ਨੂੰ ਨਾਲ ਇਨਵੋਲਵ ਤੇ ਜ਼ਰੂਰ ਕਰੋ। ਬਾਕੀ ਜੋ ਗੱਲ ਨਿਕਲ ਕੇ ਆਈ ਆ, ਬਹੁਤ ਸਾਰੇ ਜਿਹੜੇ ਮੈਡੀਸਨਲ ਡਰੱਗਸ ਆ, ਜਿਹੜੇ ਡਿਪਰੈਸ਼ਨ ਵਗੈਰਾ ਚ ਲਏ ਜਾਂਦੇ ਆ, ਉਹਨਾਂ ਨੂੰ ਵੀ N D P S ਦੇ ਹੇਠ ਲਿਆਂਦਾ ਗਿਆ ਵਾ। ਉਹਨਾਂ ਨੂੰ ਸ਼ਾਇਦ ਕੱਢਣ ਦੀ ਲੋੜ ਆ, ਕਿਉਂਕਿ ਪੁਲਿਸ ਇਹ ਮਿਸਯੂਜ਼ ਕਰਦੀ ਆ। ਬੜਾ ਸੌਖਾ ਵਾ ਉਹ ਡਰੱਗ ਖਰੀਦ ਲੈਣਾ ਦੁਕਾਨ ਤੋਂ, ਇਹ ਕਹਿ ਕੇ ਵੀ ਦਵਾਈ ਕਹਿ ਕੇ ਮੈਨੂੰ ਡਿਪਰੈਸ਼ਨ ਆ, ਡਾਕਟਰ ਨੇ ਲਿਖਤੀ, ਔਰ ਉਹ ਕਿਸੇ ਹੋਰ ਤੇ ਵੀ ਪੈ ਸਕਦੀ ਹੈ। ਸੋ ਇਸ ਕਰਕੇ ਬਹੁਤ ਸਾਰੇ ਜਿਹੜੇ ਡਿਪਰੈਸ਼ਨ ਵਗੈਰਾ ਦੇ ਡਰੱਗਸ ਆ ਜਾਂ ਨਿਊਰੋਲੋਜੀਕਲ ਡਿਸਆਰਡਰਸ ਦੇ ਡਰੱਗਸ ਆ, ਉਹਨਾਂ ਨੂੰ N D P S ਦੇ ਵਿੱਚੋਂ ਬਾਹਰ ਕੱਢਣ ਦੀ ਲੋੜ ਹੈ, ਐਟਲੀਸਟ ਕੁਝ ਡਰੱਗਸ ਨੂੰ ਜਿਨ੍ਹਾਂ ਦਾ ਦੁਰਉਪਯੋਗ ਹੋ ਰਿਹਾ। ਇਸ ਤੋਂ ਇਲਾਵਾ N D P S cases ਦੇ ਵਿੱਚ ਜਦੋਂ ਕੋਈ ਕੋਈ ਬਰੀ ਹੋ ਜਾਂਦਾ ਵਾ, ਛੁੱਟ ਜਾਂਦਾ ਵਾ, ਤੇ ਉਹਨੂੰ ਮੁਆਵਜ਼ਾ ਕਲੇਮ ਕਰਨ ਦਾ ਹੱਕ ਹੋਣਾ ਚਾਹੀਦਾ ਵਾ, ਲਾਅ ਸੂਟ ਫਾਈਲ ਕਰਨ ਦਾ ਹੱਕ ਹੋਣਾ ਚਾਹੀਦਾ ਵਾ। ਮਲੀਸ਼ੀਅਸ ਪ੍ਰੋਸੀਕਿਊਸ਼ਨ ਜਿਹੜਾ ਹੁਣ ਕਰ ਸਕਦਾ ਵਾ, ਪਰ ਕਿੰਨੇ ਕੁ ਲੋਕ ਨੇ ਜਿਹੜੇ ਪੰਜ ਸਾਲ ਵਿਚਾਰੇ ਅੰਦਰ ਅੰਡਰ ਟ੍ਰਾਇਲ ਰਹੇ, ਕੇਸ ਭੁਗਤਦੇ ਰਹੇ ਤੇ ਫਿਰ ਆ ਕੇ ਪੁਲਿਸ ਦੇ ਫਿਰ ਨਾਲ ਫਿਰ ਪੰਗਾ ਲੈਣਾ ਚਾਹੁੰਦੇ ਆ। ਅੱਗੇ ਹੀ ਬੰਦਾ ਦੀ ਵੈਸੇ ਮੱਤ ਮਾਰੀ ਜਾਂਦੀ ਆ, ਥੱਕ ਚੁੱਕਾ ਹੁੰਦਾ ਉਹ ਬੰਦਾ। ਸੋ ਉਹਦੇ ਵਿੱਚ ਹੀ ਪ੍ਰੋਵੀਜ਼ਨ ਹੋਣਾ ਚਾਹੀਦਾ N D P S ਦੇ ਵਿੱਚ, ਕਿਉਂਕਿ N D P S ਨਾਲ ਇੱਕ ਇੱਕ ਬੜਾ ਵੱਡਾ ਦਾਗ ਲੱਗ ਜਾਂਦਾ, ਸਟਿਗਮਾ ਲੱਗ ਜਾਂਦਾ ਕਿਸੇ ਬੰਦੇ ਤੇ। ਜੇ ਉਹਨੂੰ ਛੁੱਟਣਾ ਵਾ ਤੇ ਉਹਨੂੰ ਹੱਕ ਹੋਣਾ ਚਾਹੀਦਾ ਵੀ ਉਹ ਆਟੋਮੈਟਿਕਲੀ ਜਿਹੜੇ ਬੰਦੇ ਨੇ ਉਹਨੂੰ ਉੱਤੇ ਕੇਸ ਪਾਇਆ ਸੀ, ਉਹਨਾਂ ਦੇ ਖਿਲਾਫ ਉਹ ਕਾਰਵਾਈ ਵੀ ਕਰ ਸਕੇ, ਜੇ ਮੈਲਾਫਾਈਡ ਇੰਟੈਂਸ਼ਨ ਸਾਬਤ ਹੁੰਦੀ ਹੈ। ਜੇ ਗੁੱਡ ਫੇਥ ਦੇ ਵਿੱਚ ਗਲਤੀ ਲੱਗ ਸਕਦੀ ਕਿਸੇ ਨੂੰ ਵੀ, ਲੇਕਿਨ ਉਹਨੂੰ ਮੁਆਵਜ਼ਾ ਜ਼ਰੂਰ ਮਿਲਣਾ ਚਾਹੀਦਾ। ਆਫਟਰ ਆਲ ਦੇ ਜ਼ਿੰਦਗੀ ਦੇ ਸਾਲ, ਦੋ ਸਾਲ, ਪੰਜ ਸਾਲ, ਸੱਤ ਸਾਲ ਖਰਾਬ ਹੋ ਗਏ ਬਿਨਾਂ ਉਹਨੂੰ ਸਜ਼ਾ ਮਿਲੇ, ਸਿਰਫ ਅੰਡਰ ਟ੍ਰਾਇਲ ਹੁੰਦਿਆਂ ਹੁੰਦਿਆਂ ਵੀ। ਇਹਦੇ ਨਾਲ ਨਾਲ ਮੇਰਾ ਖਿਆਲ ਹੈ ਕਿ N D P S cases ਇਸ ਵੇਲੇ ਪੰਜ ਪੰਜ ਛੇ ਛੇ ਸਾਲ ਦੇ ਅੰਡਰ ਟ੍ਰਾਇਲ ਜੇਲ੍ਹਾਂ ਦੇ ਵਿੱਚ ਨੇ। ਟੋਟਲ ਸਜ਼ਾ ਦਸ ਸਾਲ ਤੇ ਉਹ ਛੇ ਸਾਲ ਜਾਂ ਸੱਤ ਸਾਲ ਉਹਦਾ ਫੈਸਲਾ ਹੀ ਨਹੀਂ ਹੋਇਆ, ਜਾਂ ਪੰਜ ਸਾਲ ਉਹਦਾ ਫੈਸਲਾ ਹੀ ਨਹੀਂ ਹੋਇਆ, ਉਹ ਤੇ ਸਜ਼ਾ ਮਿਲ ਗਈ ਉਹਨੂੰ। ਸੋ ਇਹ ਕੇਸਿਸ ਜਿਹੜੇ ਨੇ ਤਿੰਨ ਤੋਂ ਛੇ ਮਹੀਨੇ ਦੇ ਵਿੱਚ ਪਹਿਲੀ ਸਟੇਜ ਖਤਮ ਹੋਣ, ਤਿੰਨ ਤੋਂ ਛੇ ਮਹੀਨੇ ਦੂਜੀ ਸਟੇਜ ਤੇ ਖਤਮ ਹੋਣ, ਤਾਂ ਕਿ ਪੂਰਾ ਕੇਸ ਜਿਹੜਾ ਵਾ ਛੇ ਮਹੀਨੇ ਤੋਂ ਸਾਲ ਦੇ ਵਿੱਚ ਖਤਮ ਹੋ ਜੇ। ਛੇ ਛੇ ਸਾਲ ਦੇ ਵਿੱਚ ਟ੍ਰਾਇਲ ਵੀ ਹਾਲੀ ਸ਼ੁਰੂ ਨਹੀਂ ਹੁੰਦੀ। ਸੋ ਮੇਰਾ ਖਿਆਲ ਹੈ ਬਹੁਤ ਵੱਡੇ ਪੱਧਰ ਤੇ ਕਈ ਸੋਧਾਂ ਸਾਨੂੰ ਕਾਨੂੰਨ ਦੇ ਵਿੱਚ ਕਰਨ ਦੀ ਲੋੜ ਆ, ਔਰ ਮੈਨੂੰ ਬੜੀ ਖੁਸ਼ੀ ਆ ਕਿ ਮੈਂ ਇਹ ਪ੍ਰੋਗਰਾਮ ਕੀਤਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਨ੍ਹਾਂ ਦੇ ਬਾਰੇ ਆਪਾਂ ਨੂੰ ਕਦੀ ਧਿਆਨ ਨਹੀਂ ਆਇਆ, ਉਹ ਗੱਲਾਂ ਆਪਣੇ ਧਿਆਨ ਦੇ ਵਿੱਚ ਆਈਆਂ।